ਜੇ ਹੁਣ ਬੱਚੇ ਨੂੰ ਤਾਲੀਮ, ਚੰਗੇ ਸੰਸਕਾਰ ਨਹੀਂ ਦਿਓਗੇ ਤੇ ਭੁਲੇਖਾ ਦਿਮਾਗ ਚੋਂ ਕੱਢ ਦਿਓ ਵੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਈ ਰਿਸਪੈਕਟ ਦੇਵੇਗਾ। ਖਤਰਨਾਕ ਹੈ। ਬੰਦੇ ਕੋਲ ਪੈਸਾ ਆ ਰਿਹਾ, ਬੰਦਾ ਕਹਿੰਦਾ ਨੌਕਰ ਰੱਖ ਲੂੰ ਘਰ 'ਚ। ਕਈ ਤੇ ਨੌਕਰ ਵੀ ਨਹੀਂ, ਕਈ ਤੇ ਬਿਰਧ ਆਸ਼ਰਮ ਛੱਡ ਆਉਂਦੇ ਆ। ਮਾਂ ਬਾਪ ਨੂੰ ਸਾਂਭਦੇ ਨੇ। ਮਾਂ ਬਾਪ ਗੁਰਦੁਆਰੇ, ਮੰਦਰ, ਧਾਰਮਿਕ ਸਥਾਨ ਤੇ ਛੱਡ ਆਉਣਾ ਤੇ ਮੁੜ ਕੇ ਧਾਰਮਿਕ ਸਥਾਨ ਦੀ ਯਾਤਰਾ ਕਰਦੇ ਫਿਰਨਾ। ਉਹ ਤੇ ਕਹਾਣੀ ਇਹ ਬਣ ਗਈ ਵੀ ਰੱਬ ਧਾਰ ਘਰੋਂ ਕੱਢ ਆਇਆ ਵਾ, ਹੁਣ ਪਤਾ ਨਹੀਂ ਕਿਹੜਾ ਰੱਬ ਲੱਭਦਾ ਫਿਰਦਾ। ਪਹਿਲਾ ਰੱਬ ਤੇ ਤੁਹਾਡਾ ਜਨਮ ਦੇਣ ਵਾਲਾ ਮਾਂ ਬਾਪ ਹੈ ਨਾ। ਉਹਨਾਂ ਦਾ ਸੁਭਾਅ ਕਿੱਦਾਂ ਦਾ ਹੈ, ਕੌੜਾ ਹੈ, ਕਸੈਲਾ ਹੈ, ਪਰ ਪਾਲਿਆ ਤੇ ਹੈ ਨਾ ਉਹਨੇ ਤੁਹਾਨੂੰ, ਸਾਂਭਿਆ ਤੇ ਹੈਗਾ ਨਾ ਉਹਨੇ ਤੁਹਾਨੂੰ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਆਪਣੇ ਆਪ ਨੂੰ ਚੇਂਜ ਕਰੋ, ਸੁਭਾਅ ਬਦਲੋ ਆਪਣੇ। ਬੱਚੇ ਖੇਡਦੇ ਖੇਡਦੇ ਖਖੜੀ ਤੋੜ ਦਿੱਤੀ, ਖਖੜੀ ਅੱਜ ਹੋਰ ਕੱਲ੍ਹ ਹੋਰ ਤੇ ਸੁੱਕ ਗਈ। ਵੇਖਿਆ ਨਾ ਖਖੜੀ ਟੁੱਟੇ ਉਹਦੇ ਵਿੱਚੋਂ ਚਿੱਟਾ ਚਿੱਟਾ ਜਿਹਾ ਨਿਕਲਦਾ ਬੂਰਾ ਜਿਹਾ। ਗੁਰੂ ਅਰਜਨ ਸਾਹਿਬ ਨੇ ਵੀ ਵੇਖਿਆ ਨਿਕਲਦੇ ਆ, ਪਰ ਉਹ ਚੋਂ ਸਿੱਖਿਆ ਬੜੀ ਕਮਾਲ ਦੀ ਦਿੱਤੀ। ਅੱਕ ਤੇ ਧਰਤੀ ਤੇ ਉੱਗਿਆ ਸੀ ਨਾ, ਅੱਕ ਮਹਾਰਾਜ ਨੇ ਵੀ ਵੇਖਿਆ ਤੇ ਅੱਕ ਆਪਾਂ ਵੀ ਵੇਖਿਆ, ਪਰ ਜਿਨ੍ਹਾਂ ਨੇ ਕੋਈ ਸਮਝਾਉਣਾ ਹੁੰਦਾ ਨਾ, ਉੱਥੇ ਧਰਤੀ 'ਤੇ ਉੱਗੇ ਹੋਏ ਅੱਕ, ਉਹਦੇ ਨਾਲ ਲੱਗੀ ਹੋਈ ਖਖੜੀ, ਉਹ ਚੋਂ ਵੀ ਦੁਨੀਆ ਨੂੰ ਇੱਕ ਬਹੁਤ ਪਿਆਰਾ ਉਪਦੇਸ਼ ਦਿੱਤਾ ਮਹਾਰਾਜ ਨੇ। ਕਹਿੰਦੇ ਜਿਉਂ ਹੀ ਖਖੜੀ ਟੁੱਟੀ, ਏਦਾਂ ਭੁਰੀ ਸੁੱਕੀ ਤੇ ਚਿੱਟਾ ਚਿੱਟਾ ਜਿਹਾ ਬੂਰਾ ਤਾਂਹ ਨੂੰ ਡਿੱਗਾ, ਉਹਦੇ ਚੋਂ ਤੂੰਬਾ ਤੂੰਬਾ ਹੋ ਗਿਆ। ਮਹਾਰਾਜ ਕਹਿੰਦੇ ਨੇ ਖਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ। ਜਦੋਂ ਤੱਕ ਅੱਕ ਦੇ ਕੰਠ ਨਾਲ ਲੱਗੀਆਂ ਸੀ ਸੁਹਾਵੀਆਂ ਸੀ, ਸੋਹਣੀਆਂ ਸੀ, ਖੂਬਸੂਰਤ ਸੀ। ਬਿਰਹ ਵਿਜੋਗ ਵਿਛੋੜਾ, ਜਦੋਂ ਦਾ ਵਿਛੋੜਾ ਪੈ ਗਿਆ ਧਣੀ ਸਿਉ ਮਾਲਕ ਨਾਲ, ਨਾਨਕ ਸੰਸਾ ਗੰਠ। ਇਦਾਂ ਹੀ ਹੈ ਬੰਦਿਆ, ਜਦੋਂ ਤੱਕ ਤੂੰ ਮਾਲਕ ਦੇ ਕੰਠ ਨਾਲ ਜੁੜਿਆ ਹੋਇਆ, ਸ਼ਬਦ ਨਾਲ ਜੁੜਿਆ ਹੋਇਆ, ਤੂੰ ਵੀ ਸੋਹਣਾ ਵਾ। ਜਦੋਂ ਤੂੰ ਗੁਰੂ ਦੇ ਕੰਠ ਨਾਲੋਂ ਸ਼ਬਦ ਨਾਲੋਂ ਟੁੱਟ ਗਿਆ, ਜਿਵੇਂ ਖਖੜੀ ਦਾ ਤੂੰਬਾ ਤੂੰਬਾ ਹੋ ਗਿਆ, ਤੈਨੂੰ ਹਜ਼ਾਰਾਂ ਚਿੰਤਾਵਾਂ ਨੇ ਘੇਰ ਲੈਣਾ ਜਾਣ ਕੇ। ਜਿਵੇਂ ਖਖੜੀ ਤੂੰਬਾ ਤੂੰਬਾ ਹੋ ਗਈ, ਏਦਾਂ ਨਾਨਕ ਸੰਸਾ ਗੰਠ, ਏਦਾਂ ਹੀ ਤੈਨੂੰ ਵੀ ਹਜ਼ਾਰਾਂ ਚਿੰਤਾ। ਅੱਜ ਚਿੰਤਾਵਾਂ ਝੋਰੇ ਕਿਉਂ ਨੇ? ਕਿਉਂਕਿ ਸ਼ਬਦ ਨਾਲੋਂ ਟੁੱਟ ਗਏ, ਧੁਰੇ ਨਾਲੋਂ ਟੁੱਟ ਗਏ। ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ। ਸਾਰੇ ਬੋਲੋ, ਮਨ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਸਾਰੇ ਪੜ੍ਹੋ ਇੱਕ ਵਾਰ, ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ।
ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ। ਹੁਣ ਮਨ ਤੇ ਇਕੱਲਾ ਹੈ ਹੀ ਨਹੀਂ, ਜਦੋਂ ਹੈ ਹੀ ਨਹੀਂ ਇਕੱਲਾ ਫਿਰ ਗਲਤ ਕਿਉਂ ਸੋਚੇ? ਕਹਿੰਦੇ ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਗੁਰਮਤੀ ਰੰਗ ਮਾਣ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ। ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਹੁਣ ਮਹਾਰਾਜ ਕਹਿੰਦੇ ਖੱਖੜੀਆਂ ਸੁਹਾਵੀਆਂ, ਖੱਖੜੀਆਂ ਸੋਹਣੀਆਂ ਲੱਗਦੀਆਂ। ਵੈਸੇ ਨਾ ਜਿਹੜੇ ਸ਼ਲੋਕ ਆ ਨਾ, ਇਹਨਾਂ ਨੂੰ ਲੈਮੀਨੇਸ਼ਨ ਕਰਾ ਕੇ ਇਹਨਾਂ ਦੇ ਅਰਥ ਲਿਖਾ ਕੇ ਮੜਾ ਕੇ ਆਪਣੇ ਘਰਾਂ ਵਿੱਚ ਲਾਉਣੇ ਚਾਹੀਦੇ ਸਾਧ ਸੰਗਤ ਜੀ। ਮੈਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਦਾ ਹੁੰਨਾ, ਆਹ ਸਰੋਪੇ ਦੇਣੇ ਬੰਦ ਕਰਕੇ ਤੇ ਸ਼ਬਦਾਂ ਦੇ ਮੈਂਟੋ ਬਣਾਓ। ਜਦੋਂ ਕਿ ਪੁੱਤ ਧੀ ਦਾ ਆਨੰਦ ਕਾਰਜ ਹੋਵੇ ਉਦੋਂ ਵੀ ਸ਼ਬਦ ਦਾ ਮੈਂਟੋ ਦਿਓ। ਉਦੋਂ ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵਈ ਨਿਵਣ ਸੋ ਅੱਖਰ ਖਵਣ ਗੁਣ ਜੇਵਾ ਮਣੀਆਂ ਮੰਤ ਏ ਤ੍ਰੈ ਭੈਣੈ ਵੇਸ ਕਰ ਤਾਂ ਵਸ ਆਵੇ। ਹੁਣ ਇਹ ਸ਼ਲੋਕ ਇਹਨਾਂ ਦੇ ਅਰਥ ਲਿਖ ਕੇ ਜਦੋਂ ਘਰ ਕੋਈ ਲਾਊ, ਕੋਈ ਰੋਟੀ ਖਾਂਦਿਆਂ, ਕੋਈ ਲੰਮੇ ਪੈਂਦਿਆਂ, ਕੋਈ ਗੱਲਾਂ ਬਾਤਾਂ ਕਰਦਿਆਂ ਪੜ੍ਹੂ ਤੇ ਸ਼ਲੋਕ ਦੇ ਅਰਥ ਅੰਦਰ ਜਾਣਗੇ। ਜਦੋਂ ਵਿਚਾਰ ਸ਼ਬਦ ਆਪਸ ਵਿੱਚ ਗੱਲਾਂ ਬਾਤਾਂ ਹੋਣਗੀਆਂ, ਕੋਈ ਤਬਦੀਲੀ ਆਊ ਪਿਆਰਿਓ। ਤੋ ਸ਼ਬਦਾਂ ਦੀਆਂ ਤਸਵੀਰਾਂ ਆਪਣੇ ਘਰਾਂ 'ਚ ਲਾਉਣ ਦੀ ਲੋੜ ਹੈ ਸਾਨੂੰ। ਆਪਣੇ ਘਰਾਂ 'ਚ ਸ਼ਬਦ ਨੂੰ ਲੈ ਕੇ ਜਾਓ, ਗੁਰੂ ਦੀ ਬਾਣੀ ਲੈ ਕੇ ਜਾਈਏ। ਜਿਉਂ-ਜਿਉਂ ਗੁਰਬਾਣੀ ਜਾਏਗੀ, ਜਿਉਂ-ਜਿਉਂ ਗੁਰੂ ਦੇ ਸ਼ਬਦ ਸਾਡੇ ਘਰਾਂ ਵਿੱਚ ਜਾਣਗੇ। ਹੁਣ ਇਹ ਸ਼ਲੋਕ ਜੇ ਸਾਡੇ ਘਰ 'ਚ ਲੱਗਾ ਹੋਵੇ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਪੜ੍ਹਾਂਗੇ, ਕੋਈ ਗੱਲ ਅੰਦਰ ਜਾਏਗੀ ਸਾਡੇ ਵੀ ਮਹਾਰਾਜ ਕਹਿੰਦੇ ਨੇ ਖੱਖੜੀਆਂ ਸੁਹਾਵੀਆਂ।
ਲਗੜੀਆਂ ਅੱਕ ਕੰਠ ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹੰਸਾ ਗੰਠ। ਜਦੋਂ ਤੱਕ ਖੱਖੜੀ ਅੱਕ ਦੇ ਕੰਠ ਨਾਲ ਲੱਗੀ ਆ ਸੋਹਣੀ ਆ, ਜਦੋਂ ਤੱਕ ਮੈਂ ਗੁਰੂ ਦੇ ਸ਼ਬਦ ਨਾਲ ਜੁੜਿਆ ਮੈਂ ਸੋਹਣਾ ਵਾਂ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਅਸਲੀ ਸੁੰਦਰਤਾ ਬੰਦੇ ਦੇ ਮਨ ਦੀ ਹੈ ਪਿਆਰਿਓ। ਤਨ ਦੀ ਸੁੰਦਰਤਾ ਤੇ ਬਾਜ਼ਾਰ ਚੋਂ ਮਿਲ ਜਾਂਦੀ ਹੈ ਨਕਲੀ। ਅੱਜ ਕੱਲ੍ਹ ਤਾਂ ਤੁਸੀਂ ਵੇਖੋ ਬਾਜ਼ਾਰ ਵਿੱਚ ਸੁੰਦਰਤਾ ਦਾ ਸਮਾਨ ਕਿੰਨਾ ਵਿਕਦਾ ਬਈ। ਆਹ ਬਿਊਟੀ ਪਾਰਲਰ ਦੀਆਂ ਜਿਹੜੀਆਂ ਦੁਕਾਨਾਂ ਨੇ, ਜਦੋਂ ਆ ਪੁੱਤਾਂ ਧੀਆਂ ਦੇ ਵਿਆਹ ਹੁੰਦੇ ਨੇ, ਪਹਿਲਾਂ ਧੀਆਂ ਤਿਆਰ ਹੋਣ ਜਾਂਦੀਆਂ ਸੀ ਸ਼ਹਿਰਾਂ 'ਚ, ਹੁਣ ਲੜਕੇ ਵੀ ਜਾਣ ਲੱਗ ਪਏ। ਸਮਝ ਆਈ? ਉਹ ਇਹ ਨਹੀਂ ਕਿਸੇ ਨੇ ਤਿਆਰੀ ਕਰਾਈ ਵੀ ਅਰਥਾਂ ਦੇ ਜਿਹੜੀਆਂ ਲਾਵਾਂ ਪੜ੍ਹਨੀਆਂ ਉਹਦੇ ਕੋ ਦੋ ਅਰਥ ਆਉਂਦੇ ਹੋਣ। ਸਾਡੇ ਪੁੱਤਾਂ ਧੀਆਂ ਦੇ ਵਿਆਹ ਹੁੰਦੇ ਤੇ ਭੰਗੜਾ ਸਿੱਖਣ ਜਾਂਦੇ ਆ, ਡਾਂਸ ਸਿੱਖਣ ਜਾਂਦੇ ਆ, ਲੇਡੀ ਸੰਗੀਤ ਦਾ ਰਿਹਾਸਲ ਕਰਨ ਜਾਂਦੇ, ਕੋਈ ਲਾਵਾਂ ਦੀ ਪ੍ਰੈਕਟਿਸ ਨਹੀਂ ਕਰਦਾ ਵੀ ਜਿਹੜੀਆਂ ਲਾਵਾਂ ਹੋਣੀਆਂ ਕੋਈ ਉਹਦੇ ਅਰਥ ਵੀ ਪੜ੍ਹ ਲਓ, ਜੇ ਤੋਂ ਬਿਨਾਂ ਸਾਡੇ ਪੁੱਤ ਧੀ ਦਾ ਆਨੰਦ ਕਾਰਜ ਹੋਣਾ ਹੀ ਨਹੀਂ। ਸਮਝ ਆਈ? ਜਿਨ੍ਹਾਂ ਨੂੰ ਇੱਕ ਸ਼ਬਦ ਨਹੀਂ ਆਉਂਦਾ ਪੈਲਸਾਂ ਜਾ ਕੇ ਗਾਣੇ ਗਾਉਂਦੇ, ਭੰਗੜੇ ਪਾਉਂਦੇ ਆ। ਜਿਨ੍ਹਾਂ ਦੀਆਂ ਗੁਰਦੁਆਰੇ ਆਣ ਕੇ ਲੱਤਾਂ ਬਾਹਾਂ 'ਚ ਪ੍ਰੋਬਲਮ ਆਉਂਦੀ ਆ ਨਾ, ਕਦੀ ਪੈਲਸਾਂ 'ਚ ਪੁੱਤਾਂ ਧੀਆਂ ਦੇ ਵਿਆਹਾਂ ਤੇ ਨੱਚਦੇ ਵੇਖੋ ਉਹਨਾਂ ਨੂੰ। ਸਮਝ ਆਈ ਪਿਆਰਿਓ? ਕਦੀ ਆਪਣੀ ਜ਼ਿੰਦਗੀ ਦੇ ਹਾਲਾਤ ਵੇਖਿਓ, ਅਸ- ਅਸੀਂ ਦੁਖੀ ਕਿਉਂ ਆ? ਅਸੀਂ ਵਿਕਾਰਾਂ ਨਾਲ, ਬੁਰਾਈਆਂ ਨਾਲ ਲਿੰਕ ਜੋੜ ਲਿਆ ਤੇ ਗੁਰੂ ਦੇ ਸ਼ਬਦ ਨਾਲੋਂ ਆਪਣਾ ਲਿੰਕ ਤੋੜ ਲਿਆ। ਤੇ ਮਹਾਰਾਜ ਕੀ ਆਂਦੇ ਇੱਥੇ? ਕਹਿੰਦੇ ਬੰਦਿਆ ਆਪਣੀ ਜ਼ਿੰਦਗੀ ਵਿੱਚ ਜੇ ਰਹੱਸ ਲਿਆਉਣਾ ਤੇ ਗੁਰੂ ਦੇ ਸਿਧਾਂਤ ਨਾਲ ਜੁੜ। ਇਸ ਕਰਕੇ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੋ ਜੋ ਦਿਸ ਰਿਹਾ ਹੈ ਉਹ ਰੋਗ ਗ੍ਰਸਤ ਹੈ, ਜੇ ਕੋਈ ਰੋਗ ਤੋਂ ਰਹਿਤ ਹੈ ਤੇ ਉਹ ਮੇਰਾ ਸਤਿਗੁਰੂ ਹੈ। ਕਿਉਂਕਿ ਇੱਥੇ ਰੋਗ ਤਨ ਦੇ ਨਹੀਂ ਹੋ ਰਹੇ, ਇੱਥੇ ਰੋਗ ਮਨ ਦੀ ਗੱਲ ਕੀਤੀ ਜਾ ਰਹੀ ਹੈ। ਜਿਹਵਾ ਰੋਗ ਮੀਨ ਗਰਾਸਿਆਨੋ।